Khabar ਸੰਗਰੂਰ ਤੋਂ ਹੈ, ਜਿੱਥੇ ਦੇ ਬਾਰਡਰ ਏਰੀਆ ਦੇ ਮੂਣਕ ਦੇ ਪਿੰਡ ਬਨਾਰਸੀ ਵਿੱਚ ਇੱਕ ਨੌਜਵਾਨ ਦੀ ਬੇਰਹਿਮੀ ਨਾਲ ਕੁੱਟ-ਕੁੱਟ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਜਦ ਪਿੰਡ ਵਿੱਚ ਬੈਠਾ ਸੀ ਤਾਂ ਉਹਨਾਂ ਦੇ ਗੁਆਂਢੀਆਂ ਨੇ ਉਸ ਨੂੰ ਫੋਨ ਕਰ ਆਪਣੇ ਘਰ ਬੁਲਾਇਆ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਫਿਲਹਾਲ ਮਾਮਲਾ ਪੁਲਿਸ ਕੋਲ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਦੇ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਹਨ।
ਰਜੇਸ਼ ਕੁਮਾਰ ਹੈ ਜੀ, ਪਿੰਡ ਬਨਾਰਸੀ ਹੈ ਜੀ। ਤੇ ਮੇਰੇ ਬ੍ਰਦਰ ਜੀ ਇਹਨਾਂ ਨੇ ਮੱਥ ਕੇ ਡੈਥ ਕਰਤੀ ਤੇ ਸੰਦੀਪ।
ਕਿਸ ਤਰ੍ਹਾਂ ਹੋਇਆ, ਕਿਸ ਚੀਜ਼ ਨਾਲ ਹੋਇਆ ਮਰਡਰ?
ਅਸੀਂ ਤਾਂ ਬਾਹਰ ਸੀ ਜੀ, ਸਾਨੂੰ ਨਹੀਂ ਪਤਾ। ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ ਸੱਤ ਛੇ ਸੱਤ ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ ਉਹਨੂੰ?
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ।
ਕਿਉਂ ਇਹ ਝੰਜਟ ਕਿਉਂ ਪੈਦਾ ਹੋ ਗਿਆ ਇਹ ਜਿਹਾ?
ਝੰਜੜ ਦਾ ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ ਬਸ। ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖ- ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ, ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ, ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਕ- ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ ਚੌਂਤੀ ਪੈਂਤੀ ਸਾਲ।
ਕੋਈ ਆਈਡੀਆ ਕਿ ਮਾਰਨ ਵਾਲਿਆਂ ਦੇ ਵਿੱਚ ਕੌਣ ਕੌਣ ਨਾਮ ਨੇ?
ਨਾਮ ਸਾਰਿਆਂ ਦੇ ਪਤਾ ਜੀ ਮੈਨੂੰ।
ਕੀ ਕੀ ਨਾਮ ਨੇ?
ਰਾਮਪਾਲ ਹੈ ਜੀ, ਰਕੇਸ਼ ਆ ਉਹਦਾ ਮੁੰਡਾ ਹੈ, ਸੰਦੀਪ ਕਾਲ ਕਾਲਾ ਕਹਿੰਦੇ ਨੇ, ਤੇ ਤੇ ਉਹਦਾ ਬ੍ਰਦਰ ਹੈ ਦੀਪੂ, ਤੇ ਪ੍ਰਵੀਨ ਹੈ ਜੀ, ਸੋਕੀ ਹੈ।
ਇਸ ਇਹ ਸਾਰੇ ਹੈ ਕਿੱਥੋਂ ਦੇ ਸੀ?
ਬਨਾਰਸੀ ਦੇ ਨੇ ਜੀ, ਗੁ- ਤੇ ਉਹਨਾਂ ਦੀ ਮਾਸੀ ਹੈ ਰਾਜਕਲੀ, ਤੇ ਮੁਕੇਸ਼ ਹੈ ਉਹਨਾਂ ਦੀ ਵਾਈਫ ਹੈ ਜੀ।
ਤੇ ਹੁਣ ਕੀ ਚਾਹੁੰਦੇ ਹੋ ਹੁਣ?
ਅਸੀਂ ਇਨਸਾਫ ਚਾਹੁੰਦੇ ਆ ਜੀ, ਬ- ਬੰਦਾ ਸਾਡਾ ਗਿਆ ਜੀ, ਸਾਨੂੰ ਇਨਸਾਫ ਦਿਲਾਓ ਵੀ ਅਸੀਂ ਗਰੀਬ ਬੰਦੇ, ਦਿਹਾੜੀਦਾਰ ਬੰਦੇ ਆ। ਤੇ ਜਿਹੜੀ ਕੱਲ ਨੂੰ ਜ- ਮ੍ਰਿਤਕ ਦੀ ਕੁੜੀ ਹੈ ਜੀ, ਉਹ ਵੀ ਬਿਮਾਰ ਹੈ, ਕੱਲ ਨੂੰ ਉਹਦਾ ਆਪਰੇਸ਼ਨ ਹੋਣਾ ਜੀ ਦੁਬਾਰੇ, ਉਹਨੂੰ ਲੈ ਕੇ ਜਾਣ ਦੀ ਤਿਆਰੀ ਸੀ ਸਾਡੀ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਮਿਲੇ?
ਪੁਲਿਸ ਨੂੰ ਜੀ ਪਹਿਲਾਂ ਤਾਂ ਗਏ ਸੀ, ਮੈਂ ਤਾਂ ਹੈ ਨਹੀਂ ਤੇ ਮੌਕੇ ਤੇ, ਬ੍ਰਦਰ ਗਏ ਸੀ, ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਕਹਿੰਦਾ ਫਿਰ ਦੇਖਦੇ ਹਾਂ ਅਗਲੀ ਕਾਰਵਾਈ ਤਾਂ ਫਿਰ ਕਰਾਂਗੇ।
ਨਹੀਂ, ਥਾਣਾ ਖਨੌਰੀ ਨੂੰ ਸੂਚਿਤ ਨਹੀਂ ਕੀਤਾ?
ਹਾਂਜੀ, ਖਨੌਰੀ ਚ ਗਏ ਸੀ, ਮੈਂ ਤਾਂ ਹੈ ਨਹੀਂ, ਬ੍ਰਦਰ ਗਏ ਹੋਣੇ ਨਾਲ ਲੈ ਕੇ ਉਹਨਾਂ ਨੂੰ, ਨਰੇਸ਼ ਨੂੰ ਜਿਹਦੇ ਸੱਟ ਲੱਗ ਰਹੀ ਸੀ। ਬਾਅਦ ਚ ਡ- ਵੀ ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਇਹ 'ਚ ਡਾਕਟਰ ਦੇ ਲੈ ਕੇ ਜਾਓ, ਫਿਰ ਬਣਦੀ ਕਾਰਵਾਈ ਫਿਰ ਕਰਾਂਗੇ।
नाम प्रदीप है, मैं हरियाणा से हूँ। वो मेरा मामा लगा था, वो आज मेरे तो फोन आया, मैं जाकर आया और उनकी स्पेशल फोन करके बुलाया वो। फिर फोन करके घर बुलाया, घर आंदे सात आठ बंदे और तीन लेडीज उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, उती उसके भी लठ मारे। अरे एक उसके भाई की लड़की थी, उसके भी बाह में चोट लग रही है।
इस वह जमा जिंदा जी जमा नु मारो दिया जी जमा वो।
किस गांव का मसला है ये? क्यों हुआ ऐसा मा-
ये बनारसी गांव का जी।
ऐसा मामला क्यों हुआ ये?
कोई मु- कोई मुद्दा नहीं था जी, कोई कुछ नहीं था। स्पेशल फोन करके बुलाया वो तो मैंने कहा घर आइयो काम है, और घर आया बस आंदे सारे सात जने थे, तीन लेडीज थे वो।
ਇਹ ਜੀ ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਿਤੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ ਅੱਠ ਦਸ ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਿਤੇਸ਼ ਕੁਮਾਰ ਦੀ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਤਿੰਨ ਸੌ ਦੋ ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕੀ ਵਜ੍ਹਾ ਰੰਜਿਸ਼ ਹੈਗੀ।
ਕੀ ਦੋਸ਼ੀਆਂ ਦੀ ਹੁਣ ਤੱਕ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਹਾਂਜੀ, ਅਸੀਂ ਅ, ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ।
ਸਰ, ਕਿੰਨੇ ਕੁ ਬੰਦਿਆਂ ਨੇ ਇਹਨਾਂ ਨੇ ਨਾਮ ਦਰਜ ਕਰਾਏ ਨੇ? ਕਿੰਨੇ ਕੁ ਬੰਦੇ ਰਾਉਂਡ ਅਪ ਹੋ ਗਏ?
ਦਸ ਬੰਦਿਆਂ ਦਾ ਨਾਮ ਦਰਜ ਕੀਤਾ ਜੀ।
ਰਾਉਂਡ ਅਪ ਕਿੰਨੇ ਹੋ ਗਏ ਸਰ?
ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ।
बात नहीं थी, कोई गल नहीं थी। हम्म, बस फोन करके कहाँ बुलाया है, फोन करके बुलाया है। और फिर वह महले मीटिंग बनाए बैठे थे, किसी को भी पता कौन था, कोई अड़ोस में पड़ोस में कोई भी नहीं था, हमारे घर पे भी कोई नहीं था। एक ही बस इसकी जनानी जनानी थी, चाहे बच्चे थे। और एकदम आ कहना मार कूट लग गए चार पांच आदमी।